ਚੱਲ ਕਿਉਂ ਉਰੇ ਆ, ਮੇਰੇ ਕੋਲ ਤਾਂ ਡਰ ਮੈਂ ਕਮਾਈ ਦੀ ਬਸ ਖਾਨ ਤੇ ਮੈਂ ਕਹਿੰਦੀ ਤੇ ਤੁਝੇ ਪੈਸੇ ਲੈ ਜਾ, ਕੋਰਟ 'ਚ ਜਾ, ਤੂੰ ਜਾ, ਕੋਰਟ 'ਚ ਜਾ, ਤੂੰ ਜਾ।
ਭਾਬੀ ਨੂੰ ਭੈਣ
ਤੂੰ ਜਾ ਕੋਰਟ ਤੋਂ।
ਹੋਰ ਕੀ ਉੱਠ ਰਹੀ ਜਾਂਦੀ।
ਮਾਤਾ,
ਦਰਸ਼ਕੋ, ਸੋਚੋ ਇੱਕ ਪਰਿਵਾਰ, ਜੋ ਇਮਾਨਦਾਰੀ ਨਾਲ ਆਪਣੀ ਰੋਟੀ ਕਮਾਉਂਦਾ ਹੈ, ਪਰ ਉਸ ਨੂੰ ਬੇਇਨਸਾਫੀ ਸਹਿਣੀ ਪੈਂਦੀ ਹੈ। ਹਾਂ, ਗੱਲ ਕਰ ਰਹੇ ਹਾਂ ਨਗਰ ਮਹਿਰਾਜ ਦੀ ਹਰਪ੍ਰੀਤ ਕੌਰ ਦੀ, ਜੋ ਅੱਜ ਇਨਸਾਫ ਲਈ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੈ। ਪਿਛਲੇ ਕਈ ਸਾਲਾਂ ਤੋਂ ਚਿਕਨ ਕਾਰਨਰ ਚਲਾਉਂਦਾ ਪਰਿਵਾਰ ਅਚਾਨਕ ਹੀ ਗੁੰਡਾਗਰਦੀ ਦਾ ਸ਼ਿਕਾਰ ਬਣਦਾ ਹੈ। ਦੁਕਾਨ ਵਿੱਚ ਪਿਆ ਸਾਮਾਨ ਸੜਕ ਤੇ ਸੁੱਟ ਦਿੱਤਾ ਜਾਂਦਾ ਹੈ, ਦੁਕਾਨ ਦੀ ਭੰਨਤੋੜ ਕੀਤੀ ਜਾਂਦੀ ਹੈ ਤੇ ਜਦ ਪਰਿਵਾਰ ਮੌਕੇ ਤੇ ਪਹੁੰਚਦਾ ਹੈ ਤਾਂ ਉਹਨਾਂ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਇਹੀ ਨਹੀਂ ਦਰਸ਼ਕੋ, ਹਰਪ੍ਰੀਤ ਕੌਰ ਦਾ ਪੁੱਤਰ ਗੁਰਜਾਪ ਸਿੰਘ ਜਦ ਵੀਡੀਓ ਬਣਾਉਂਦਾ ਹੈ ਤਾਂ ਉਸ ਦਾ ਮੋਬਾਈਲ ਵੀ ਛੀਨ ਲਿਆ ਜਾਂਦਾ ਹੈ। ਸਵਾਲ ਇਹ ਹੈ, ਜਦ ਅਦਾਲਤ ਫੈਸਲਾ ਦੇ ਚੁੱਕੀ, ਜਦ ਪਰਿਵਾਰ ਪੈਸੇ ਭਰ ਚੁੱਕਾ, ਤਾਂ ਫਿਰ ਕਾਨੂੰਨ ਦੀਆਂ ਧੱਜੀਆਂ ਕਿਉਂ ਉਡਾਈਆਂ ਗਈਆਂ? ਇੱਕ ਗੱਲ ਸਾਫ਼ ਹੈ, ਇਹ ਸਿਰਫ ਇੱਕ ਪਰਿਵਾਰ ਦੀ ਲੜਾਈ ਨਹੀਂ, ਇਹ ਇਨਸਾਫ ਦੀ ਲੜਾਈ ਹੈ। ਹਰਪ੍ਰੀਤ ਕੌਰ ਨੇ ਥਾਣਾ ਸਿਟੀ ਰਾਮਪੁਰਾ ਤੋਂ ਲੈ ਕੇ ਐਸ.ਐਸ.ਪੀ. ਬਠਿੰਡਾ, ਡੀ.ਐਸ.ਪੀ. ਰਾਮਪੁਰਾ ਫੂਲ ਅਤੇ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਤੱਕ ਗੁਹਾਰ ਲਾਈ ਹੈ। ਹਲਕਾ ਵਿਧਾਇਕ ਦਾ ਕਹਿਣਾ ਹੈ ਕਿ ਪੂਰਾ ਇਨਸਾਫ ਕੀਤਾ ਜਾਵੇਗਾ। ਪਰ ਦਰਸ਼ਕੋ, ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇਨਸਾਫ ਮਿਲੇਗਾ ਜਾਂ ਫਿਰ ਇੱਕ ਪਰਿਵਾਰ ਹੋਰ ਵੀ ਬੇਇਨਸਾਫੀ ਦੇ ਬੋਝ ਹੇਠਾਂ ਕੁਚਲਿਆ ਜਾਵੇਗਾ?
ਹਾਂਜੀ ਸਰ, ਮੇਰਾ ਨਾਮ ਹਰਪ੍ਰੀਤ ਕੌਰ ਹੈ, ਵਾਈਫ ਆਫ ਮਹਿੰਦਰ ਸਿੰਘ। ਸਰ, ਰਾਮਪੁਰਾ ਫੂਲ ਦੇ ਰਹਿਣ ਵਾਲੇ ਹਾਂ। ਮੇਰੇ ਹਸਬੈਂਡ ਦਾ ਚਿਕਨ ਕਾਰਨਰ ਹੈ ਜੀ, ਪਿੰਡ ਮਹਾਰਾਜ, ਟੈਕਸੀ ਸਟੈਂਡ ਦੇ ਕੋਲ, ਬੱਸ ਅੱਡੇ ਦੇ। ਜੀ ਸਰ, ਇਸ ਤਰ੍ਹਾਂ ਸੀਗਾ ਕਿ ਸਾਡਾ ਰਾਮਕ੍ਰਿਸ਼ਨ ਨਾਲ ਇੱਕ ਸਿਵਲ ਸੂਟ ਚੱਲਦਾ ਸੀ, ਜਿਹਦੇ ਵਿੱਚ ਕਿ ਅਸੀਂ ਸਾਲ 2017 ਦੇ ਵਿੱਚ ਇੱਕ ਸਿਵਲ ਸੂਟ ਫਾਈਲ ਕੀਤਾ ਤੇ ਉਸ ਦੇ ਵਿੱਚ ਸਰ, ਰੈਂਟ ਕੰਟਰੋਲਰ ਦੇ ਕੇਸ ਦੇ ਵਿੱਚ ਅਸੀਂ 1,04,206 ਰੁਪਏ ਕਿਰਾਇਆ ਭਰ ਚੁੱਕੇ ਸੀਗੇ ਤੇ ਉਹ ਕੇਸ ਸਾਡੇ ਹੱਕ ਵਿੱਚ ਹੋ ਗਿਆ ਸੀ। ਉਸ ਤੋਂ ਬਾਅਦ ਸਰ, 2 ਸਾਲਾਂ ਬਾਅਦ ਉਹਦੀ ਪੋਜੈਸ਼ਨ 6 ਮਾਰਚ 2025 ਨੂੰ ਸਾਨੂੰ ਦੇ ਦਿੱਤੀ ਗਈ ਹੈ ਤੇ ਉਸ ਕਰਕੇ ਅਸੀਂ ਉਸ ਦੁਕਾਨ ਤੇ ਕੰਮ ਕਰਦੇ ਸੀ, ਉੱਥੇ ਬੈਠੇ ਹੋਏ ਸੀ। ਲੇਕਿਨ ਸਰ, ਐਂਟੀ ਪਾਰਟੀ ਨੇ ਉਸ ਗੱਲਾਂ ਤੋਂ ਨਾਰਾਜ਼ ਹੁੰਦੇ ਹੋਏ ਨਾ ਸਾਡੀ ਦੁਕਾਨ ਦੀ ਸਾਰੀ ਤੋੜ-ਫੋੜ ਕਰਤੀ, ਬਿਲਕੁਲ ਸਾਡਾ ਬਿਜ਼ਨਸ ਖਤਮ ਕਰਤਾ। ਚੋਰੀ ਚਕਾਰੀ, ਲੁੱਟਮਾਰ, ਕੁੱਟਮਾਰ ਮੇਰੇ ਹਸਬੈਂਡ ਦੀ, ਮੇਰੀ ਕੁੱਟਮਾਰ, ਮੇਰੇ ਬੇਟੇ ਦੀ ਕੁੱਟਮਾਰ, ਮੇਰੇ ਬੇਟੇ ਦਾ ਆਈਫੋਨ ਖੋਹ ਲਿਆ। ਸਰ, ਉਸ ਤੋਂ ਬਾਅਦ ਕਾਫੀ ਕੁਝ ਇਦਾਂ ਦਾ ਕਰਨ ਤੋਂ ਬਾਅਦ ਵੀ ਹਲੇ ਵੀ ਮੈਨੂੰ ਧਮਕੀਆਂ ਦਿੰਦੇ ਨੇ ਤੇ ਨਾ ਹੀ ਅਸੀਂ ਪੁਲਿਸ ਵਿੱਚ ਗਏ ਹੈਗੇ ਆ, ਨਾ ਸਾਡੀ ਪੁਲਿਸ ਨੇ ਕੋਈ ਸੁਣਵਾਈ ਕੀਤੀ ਹੈ। ਕਿਸੇ ਤਰੀਕੇ ਦਾ ਵੀ ਸਾਡੇ ਨਾਲ ਕੋਈ ਪੁਲਿਸ ਦਾ ਵਿਹਾਵ ਅੱਛਾ ਨਹੀਂ ਸੀਗਾ।
ਤੇ ਇਹਦੇ ਵਿੱਚ ਸਾਰੇ ਕਰਤਾ ਧਰਤਾ ਜੀ ਜਿਹੜੇ ਉਹ ਜੋ ਮਹਿਰਾਜ ਹੈ, ਜਿਨ੍ਹਾਂ ਦੇ ਕਰਕੇ ਸਾਰਾ ਕੁਝ ਹੋਇਆ ਹੈ। ਠੀਕ ਹੈ ਜੀ, ਉਹਨਾਂ ਨੇ ਅੱਗੇ ਲੱਗ ਕੇ ਹੀ ਸਾਰਾ ਕੁਝ ਕਰਵਾਇਆ। ਸਾਨੂੰ ਬਿਲਕੁਲ ਸਰ ਡਿਸਟਰੋਏ ਜ਼ੀਰੋ ਲੈਵਲ ਤੇ ਲੈ ਆਂਦਾ ਉਹਨਾਂ ਨੇ, ਤੇ ਸਾਡਾ ਕੋਈ ਇਸ ਤਰ੍ਹਾਂ ਦਾ ਕੋਈ ਇਨਸਾਫ ਨਹੀਂ ਹੋਇਆ ਸਾਡੇ ਨਾਲ। ਨਾ ਹੀ ਉਹਨਾਂ ਦੀ ਗ੍ਰਿਫਤਾਰੀਆਂ ਹੋਈਆਂ, ਨਾ ਹੀ ਉਹਨਾਂ ਤੇ ਕੋਈ ਧਾਰਾ ਲੱਗੀ ਹੈ। ਪੁਲਿਸ ਆਪਣਾ ਪੱਲਾ ਝਾੜ ਰਹੀ ਹੈ ਇਹਨਾਂ ਗੱਲਾਂ ਤੋਂ।
ਪੁਲਿਸ ਨਾਲ ਤੁਸੀਂ ਕਿਵੇਂ ਤਾਲਮੇਲ ਕਰਿਆ? ਕੋਈ ਐਪਲੀਕੇਸ਼ਨ ਦਿੱਤੀ ਜਾਂ ਫੋਨ ਕਰਿਆ?
ਹਾਂਜੀ, ਪੁਲਿਸ ਨੂੰ ਅਸੀਂ FIR ਕਰਕੇ ਆਏ ਸੀ, ਰਿਪੋਰਟ ਕੀਤੀ ਹੈਗੀ ਹੈ। ਮੌਕੇ ਤੇ PCR ਵਾਲੇ ਆਏ ਸੀ। PCR ਵਾਲਿਆਂ ਨੇ ਕੋਈ ਲੜਾਈ ਝਗੜਾ ਉੱਥੇ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਹੈ, ਮੇਰੇ ਹਸਬੰਡ ਦੀ, ਮੇਰੇ ਬੇਟੇ ਦੀ। ਉਹਨਾਂ ਨੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਾਡੇ ਨਾਲ ਮਤਲਬ ਕਿ ਨਾ ਤਾਂ ਛੁਡਾਇਆ ਹੈ ਤੇ ਨਾ ਹੀ ਕੁਝ ਕਿਹਾ ਹੈ। ਤਾਂ ਮਹਿਰਾਜ ਨੇ ਉਹਨਾਂ ਨੂੰ ਉੱਥੋਂ ਤਾਂ ਭੇਜ ਹੀ ਦਿੱਤਾ ਸੀ ਵਾਪਸ ਪੁਲਿਸ ਵਾਲਿਆਂ ਨੂੰ। ਸਾਨੂੰ ਕੋਈ ਸੁਣਵਾਈ ਹੋਈ ਨਹੀਂ ਸਰ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਨਸਾਫ ਕੀਤਾ ਜਾਵੇ, ਸਾਡੀ ਲੁੱਟ ਖੋਹ ਹੋਈ ਹੈ, ਉਹਨਾਂ ਦੀ ਗ੍ਰਿਫਤਾਰੀਆਂ ਕੀਤੀਆਂ ਜਾਣ ਬਕਾਇਦਾ, ਜੇ ਪਰਚੇ ਬਣਦੇ ਪਰਚੇ ਪਾਏ ਜਾਣ।
ਦੁਕਾਨ ਭੰਨ ਤੇ ਜੀ ਗਏ ਤੇ ਕਿਰਾਏ ਤੇ ਦੁਕਾਨਦਾਰ ਬੈਠਾ ਸੀ।
ਨਹੀਂ, ਉਹ ਮੈਂ ਆ ਗਈ ਤੇ ਆਖੀ ਗੱਲ ਸੁਬਾਹ ਮੇਰੇ ਕੋਲ ਆਇਆ ਸੀ, ਮੈਂ ਕਰ ਲੈ ਜੀ, ਜੇ ਕੋਈ ਹੈ ਕਿਸੇ ਦਾ ਤੇ ਉਹਦੀ ਕਾਨੂੰਨੀ ਕਾਰਵਾਈ।